ਪਟਿਆਲਾ ਵਿੱਚ ਲਾਪਤਾ ਕੁੜੀਆਂ ਦੀਆਂ ਲਾਸ਼ਾਂ ਮਿਲਣ ਬਾਅਦ ਪੁਲਿਸ ਦੀ ਜਾਂਚ ਜਾਰੀ ਹੈ ਮੌਤ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਕ�ਸਰਾਈਆਂ ਲਾਈਆਂ ਜਾ ਰਹੀਆਂ ਨੇ ਪਿਛਲੇ ਦਿਨੀ ਲਾਪਤਾ ਲੜਕੀਆਂ ਦੀਆਂ ਲਾਸ਼ਾਂ ਪਾਖੜਾ ਨਹਿਰ ਚ ਮਿਲੀਆਂ ਸਨ ਸਮਾਣਾ ਰੋਡ ਨੇੜੇ ਪਿੰਡ ਭਾਨੜਾ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ 12 ਜੂਨ ਨੂੰ ਕਰੀਬ 12 ਵਜੇ ਦੋ ਸਕੀਆਂ ਪੈਣਾ ਇੱਕ ਇਹਨਾਂ ਦੇ ਮਾਮੇ ਦੀ ਕੁੜੀ ਨੇੜੇ ਲੱਗਦੀ ਭਾਨੜਾ ਪਿੰਡ ਵਾਲੀ ਦਾਣਾ ਮੰਡੀ ਚ ਛਬੀ ਲੀ ਗਈਆਂ ਸੀ ਜਿਸ ਤੋਂ ਬਾਅਦ ਲਾਪਤਾ ਸਨ ਹੁਣ ਬੱਚੀਆਂ ਦੀਆਂ ਲਾਸ਼ਾਂ ਮਿਲੀਆਂ ਨੇ ਜਿਸ ਤੇ ਪੁਲਿਸ ਜਾਂਚ ਜਾਰੀ ਹੈ ਆ ਜੀ ਇਨਸੀਡੈਂਟ ਜਿਹੜਾ ਹੈਗਾ ਇਹ ਹੋਇਆ ਸੀਗਾ 12 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਪਿੰਡ ਭੰਗਰੇ ਤੋਂ ਤਿੰਨ ਕੁੜੀਆਂ ਜਿਨ੍ਹਾਂ ਦੀ ਉਮਰ 14 ਸਾਲ 15 ਸਾਲ ਤੇ 17 ਸਾਲ ਹੈਗੀ ਹੈ ਇਹ ਮਿਸਿੰਗ ਹੈਗੀਆਂ ਨੇ ਤਾਂ ਪਰਿਵਾਰ ਵਾਲਿਆਂ ਨੇ ਇੱਕ ਦੋ ਦਿਨ ਆਪਣੇ ਤੌਰ ਤੇ ਭਾਲ ਕੀਤੀ ਜਦੋਂ ਨਹੀਂ ਮਿਲੀਆਂ ਤਾਂ ਇਹਨਾਂ ਨੇ 14 ਤਰੀਕ ਨੂੰ ਸਾਡੇ ਕੋਲ ਆਇਆ ਰਜਿਸਟ੍ਰੇਸ਼ਨ ਹੋਈ ਐਫ ਆਈ ਆਰ ਦੀ ਅੰਡਰ 346 ਤੇ ਅਸੀਂ ਇਹਨਾਂ ਦੇ ਕੈਂਟ ਜਿਵੇਂ ਜਿੱਥੇ ਜਿੱਥੇ ਇਹਨਾਂ ਦੀ ਰਿਸ਼ਤੇਦਾਰੀਆਂ ਸੀਗੀਆਂ ਸਮਾਨਾ ਮੁਜ਼ਫਰਨਗਰ ਅਸੀਂ ਰੇਡ ਕੀਤੀਆਂ ਪਰ ਇਹ ਨਹੀਂ ਮਿਲਿਆ ਕੱਲ 21 ਤਰੀਕ ਨੂੰ ਇਹਨਾਂ ਦੀ ਸਾਨੂੰ ਬੋਡੀਜ਼ ਮਿਲੀਆਂ ਨੇ ਤਿੰਨਾਂ ਦੀਆਂ ਦੋ ਦੀ ਬੋਡੀ ਮਿਲੀ ਹੈਗੀ ਚੁੱਕੀ ਚ ਨਹਿਰ ਚ ਪਾਗੜਾ ਚ ਤੇ ਇੱਕ ਬੋਡੀ ਮਿਲੀ ਹੈ ਸਾਨੂੰ ਖਨੌਰੀ ਤੋਂ ਜੀ ਮੈਮ ਇਹਨਾਂ ਦਾ ਨਾਮ ਕੀ ਜਿ ਕਿੰਨੀ ਹੈ ਆ ਨਾਮ ਜੀ ਅਸੀਂ ਨਹੀਂ ਡਿਸਕਲੋਸ ਕਰ ਸਕਦੇ ਇਹਨਾਂ ਦੀ ਉਮਰ ਜਿਹੜੀ ਹੈਗੀ ਹੈ ਇੱਕ ਕੁੜੀ ਜਿਹੜੀ ਦੋ ਸਕੀਆਂ ਸਿਸਟਰਸ ਨੇ ਉਹਨਾਂ ਦੀ 14 ਤੇ 17 ਸਾਲ ਹੈਗੀ ਹੈ ਤੇ ਬਾਕੀ ਇੱਕ ਕੁੜੀ ਜਿਹੜੀ ਹੈਗੀ ਉਹ ਇਹਨਾਂ ਦੇ ਕਜ਼ਨ ਹੈਗੀ ਹੈ ਇਹਨਾਂ ਦੇ ਫਾਦਰ ਦੇ ਮਾਮਾ ਦੀ ਕੁੜੀ ਹੈਗੀ ਹੈ ਉਹਦੀ ਉਮਰ 15 ਸਾਲ ਹੈ ਮੈਂ ਪੁੱਛੀ ਹੈ ਇਨਵੈਸਟੀਗੇਸ਼ਨ ਚ ਕੀ ਕੁਝ ਨਿਕਲ ਕੇ ਆਇਆ ਕਿਉਂਕਿ ਗੋਤਾ ਘੋਤੀ ਤੇ ਕਿ ਦੋਨਾਂ ਨੇ ਬੜਾ ਬੜੀਆਂ ਬੰਨੀਆਂ ਪਈ ਸੀ ਕੁੜੀਆਂ ਦੀਆਂ ਤੁਹਾਡੀ ਪਹਿਲੀ ਇਨਵੈਸਟੀਗੇਸ਼ਨ ਚ ਕੀ ਲੱਗਦਾ ਅ ਦੇਖੋ ਜੀ ਜਿਹੜੇ ਇਹਨਾਂ ਦੇ ਪੇਰੈਂਟਸ ਹੈਗੇ ਨੇ ਫਾਦਰ ਦੇ ਬਿਆਨ ਤੇ ਇਹ ਲੱਗਦਾ ਕਿ ਇਹ ਅ ਵੂਮਨ ਤੌਰ ਤੇ ਨਹਾਉਣ ਜਾਂਦੀ ਸੀ ਜਾਂ ਕੁੜੀਆਂ ਪਾਖੜਾ ਚ ਤਾਂ ਹੋ ਸਕਦਾ ਹੈ ਕਿ ਐਕਸੀਡੈਂਟ ਹੋਵੇ ਕਿ ਇੱਕ ਕੁੜੀ ਨਹਾਉਣ ਗਈ ਹੋਵੇ ਤੇ ਇਹਨੂੰ ਬਨ ਕੇ ਮਤਲਬ ਮੇਬੀ ਵਾਹ ਪਾਣੀ ਦਾ बहाव ਤੇਜ਼ ਹੋਣ ਕਰਕੇ ਤਾਂ ਉਹ ਜਾਰੀ ਹੋਵੇ ਤੇ ਬਾਕੀ ਦੋਨੋਂ ਕੁੜੀਆਂ ਨੇ ਉਹਨੂੰ ਬਚਾਉਣ ਵਾਸਤੇ ਦੁਪੱਟਾ ਬੰਨਿਆ ਹੋਵੇ ਦਿਸ ਇਜ਼ ਵਨ ਥਿਊਰੀ ਇਨਾਂ ਦਾ ਥਿਊਰੀ ਕੁਡ ਬੀ ਮੇਬੀ ਕਿਸ ਤਰ੍ਹਾਂ ਦਾ ਇਹ ਨਾ ਇਹ ਆਤਮ ਹੱਤਿਆ ਦਾ ਵੀ ਹੋ ਸਕਦਾ ਹੈ ਬਾਕੀ ਪੋਸਟਮਾਰਟਮ ਹਜੇ ਚੱਲ ਰਿਹਾ ਹੈ ਰਿਪੋਰਟ ਪੈਂਡਿੰਗ ਹੈਗੀ ਹੈ ਜਿਵੇਂ ਵੀ ਰਿਪੋਰਟ ਆਏਗੀ ਤਾਂ ਵੀ ਪ੍ਰੋਸੀਡ ਹਜੇ ਤੱਕ ਕੋਈ ਫਾਉਲ ਪਲੇ ਨਹੀਂ ਸਾਨੂੰ ਮੈਂ ਪੋਸਟਮਾਰਟਮ ਨਹੀਂ ਤਾਂ ਸ਼ੱਕ ਹੀ ਲੱਗਦਾ ਤੁਹਾਨੂੰ ਵੀ ਕਿਸ ਤੀ ਜੀ ਪਹਿਲਾਂ ਲੱਗਦਾ ਵੀ ਪੋਸਟਮਾਰਟਮ ਜਲਦੀ ਕਰਵਾਇਆ ਜਾਵੇ ਤਾਂ ਜਲਦੀ ਵੀ ਜਿਹੜੀ ਉਹ ਆ ਜਿਹੜਾ ਉਹ ਹਾਂਜੀ ਅੱਜ ਸ਼ਾਮ ਤੱਕ ਅਸੀਂ ਐਟਲੀਸਟ ਵੀਲ ਗੈਟ ਟੂ ਨੋ ਕਿ ਕੀ ਰੀਜ਼ਨ ਹੈ ਡੈਥ ਦਾ ਬਾਕੀ ਤਾਂ ਰਿਪੋਰਟ ਜਿਹੜੀ हां जी 346 ਦਾ 82 ਨੰਬਰ ਐਫ ਆਈ ਆਰ ਹੈਗੀ ਹੈ 14 ਤਰੀਕ ਨੂੰ ਰਜਿਸਟਰ ਹੋਈ ਹੋਈ ਹੈ ਮੈਂ ਬਾਹ ਬਣ ਦਾ ਕਿਸ ਤਰ੍ਹਾਂ ਲੱਗਦਾ ਕਿਉਂਕਿ ਦੋਨੋਂ ਲੜਕੀ ਦੀ ਇੱਕ ਇੱਕ ਤਬਾਹ ਬਣੀ ਹੋਈ ਹੈ ਉਹ ਕੀ ਕਿਸ ਤਰ੍ਹਾਂ ਲੱਗਦਾ ਕਿਉਂਕਿ ਟਾਇਰ ਨੂੰ ਵਾਸਤੇ ਜਾਂ ਦੂਜੀ ਨੂੰ ਬਚਾਉਣ ਵਾਸਤੇ ਉਸ ਆਈਲਰ ਨਾਲੋਂ ਬਾਹਰ ਨਹੀਂ ਵਢੀ ਜਾਂਦੀ ਹੋ ਸਕਦਾ ਕਿ ਕਿਸੇ ਨੇ ਜਾਂ ਉਹਨਾਂ ਦੇ ਆਪ ਬਾਹ ਬਣ ਕੇ ਸ਼ਾਂਤੀ ਹੈ ਉਹ ਜੀ ਪੋਸਟਮਾਰਟਮ ਤੋਂ ਪਤਾ ਲੱਗੇਗਾ ਕਿਉਂਕਿ ਸਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਹੈ ਜਿਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਉਹ ਆਪ ਗਈਆਂ ਨੇ ਠੀਕ ਹੈ ਇਕਨੀਆਂ ਦੋ ਸੀਸੀਟੀਵੀ ਫੁਟੇਜ ਹੈ ਤੇ ਤਿੰਨ ਗਵਾਹ ਨੇ ਆਈ ਵਿਟਨੈਸ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਤਿੰਨਾਂ ਨੂੰ ਕੱਲਿਆਂ ਨੂੰ ਜਾਂਦੇ ਹੋਏ ਦੇਖਿਆ ਹੈ ਨਹਿਰ ਵੱਲ ਤਾਂ ਬਾਕੀ ਪੋਸਟਮਾਰਟਮ ਚੋਂ ਪਤਾ ਲੱਗੇਗਾ ਜੇ ਕੋਈ ਇੰਜਰੀ ਹੈਗੀ ਹੈ ਜਾਂ ਕੋਈ ਫੋਰਸਫੁਲ ਫੋਰਸ ਯੂਜ਼ ਹੋਈ ਹੈ ਤਾਂ ਅਸੀਂ ਜਿਵੇਂ ਵੀ ਹੋਊਗੀ ਪੋਸਟਮਾਰਟਮ ਰਿਪੋਰਟ ਅੱਗੇ ਕਾਰਵਾਈ ਕੀਤੀ ਜਾਏਗੀ